ਲਓ ਜੀ, ਹੁਣ ਆਪਾਂ ਪਹੁੰਚ ਗਏ ਬੇਬੇ ਨਾਨਕੀ ਦੇ ਘਰ। ਤੁਹਾਨੂੰ ਦਰਸ਼ਨ ਕਰਾਉਣੇ ਆ ਬੇਬੇ ਨਾਨਕੀ ਦੇ ਘਰ ਦੇ। ਤੇ ਅੰਦਰ ਆਪਾਂ ਹੁਣ ਅੱਧੇ ਬੰਦੇ ਆਪਣੇ ਉਹ ਪਿੱਛੇ ਆਉਂਦੇ ਨੇ, ਆ ਗਏ ਅੱਗੇ। ਸਾਈਡ ਦਰਬਾਰ ਸਾਹਿਬ ਬਣਿਆ ਹੋਇਆ, ਇੱਥੋਂ ਆਪਾਂ ਦਰਸ਼ਨ ਕਰਕੇ ਜੀ। ਇੱਧਰਲੀ ਸਾਈਡ ਖੂਹ ਬਣਿਆ ਹੋਇਆ ਮਾਤਾ, ਜਿਹੜਾ ਉਹਨਾਂ ਦੇ ਘਰ ਦੇ ਵਿੱਚ ਪੁਰਾਤਨ ਖੂਹ ਸੀਗਾ। ਉਹ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਇਤਿਹਾਸਿਕ ਖੂਹੀ ਬੇਬੇ ਨਾਨਕੀ ਜੀ। ਇਤਿਹਾਸਿਕ ਘਰ ਬੇਬੇ ਨਾਨਕੀ ਜੀ ਦਾ ਹੈ। ਇਸ ਖੂਹੀ ਵਿੱਚੋਂ ਬੇਬੇ ਨਾਨਕੀ ਜੀ ਜਲ ਵਰਤਿਆ ਕਰਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਜਦ ਉਦਾਸੀ 'ਤੇ ਗਏ ਸਨ ਤਾਂ ਬੇਬੇ ਜੀ ਨੇ ਇਸ ਖੂਹੀ ਵਿੱਚੋਂ ਜਲ ਲਿਆ ਕੇ ਪ੍ਰਸ਼ਾਦਾ ਤਿਆਰ ਕਰਕੇ ਵੀਰ ਜੀ ਨੂੰ ਯਾਦ ਕੀਤਾ ਤਾਂ ਗੁਰੂ ਜੀ ਨੇ ਆ ਕੇ ਪ੍ਰਸ਼ਾਦਾ ਛਕਿਆ ਅਤੇ ਭੈਣ ਜੀ ਨੂੰ ਦਰਸ਼ਨ ਦਿੱਤੇ। ਇਸ ਸਥਾਨ ਦੀ ਕਾਰ ਸੇਵਾ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ ਕਰਵਾ ਰਹੇ ਹਨ। ਉੱਪਰ ਹੁਣ ਇਹਦੇ ਅਜਾਇਬ ਘਰ ਬਣਾਇਆ ਗਿਆ ਹੈ। ਤੇ ਤੁਹਾਨੂੰ ਦਿਖਾਉਂਦੇ ਹਾਂ ਹੁਣ ਅਜਾਇਬ ਘਰ। ਇਸ ਅਜਾਇਬ ਘਰ ਵਿੱਚ ਗੁਰੂ ਨਾਨਕ ਜੀ ਦੇਵ ਜੀ ਦੇ ਸਾਰੇ ਜੀਵਨ ਬਾਰੇ ਦੱਸਿਆ ਗਿਆ ਹੈ, ਕਿੱਥੋਂ ਉਹਨਾਂ ਨੇ ਪੜ੍ਹਾਈ ਕਰੀ, ਕਿਵੇਂ ਉਹਨਾਂ ਨੇ ਮੌਲਵੀ ਨੂੰ ਰੱਬੀ ਪੜ੍ਹਾਈ ਦੇ ਵਿੱਚ ਪਾਇਆ ਅਤੇ ਗੁਰੂ ਜੀ ਦਾ ਵਿਆਹ ਹੋਇਆ ਜਦ ਅਤੇ ਜਦੋਂ ਤੇ ਵਿਆਹ 'ਚ ਅਤੇ ਆਹ ਜਿਹੜਾ ਗੁਰੂ ਜੀ ਨੇ ਸੁਮੇਰ ਪਰਬਤ 'ਤੇ ਸਿੱਧਾਂ ਨੂੰ ਸਮਾਤਾ ਵਾਲੀ ਪੇਂਟਿੰਗ ਬਣਾਈ ਗਈ ਆ। ਅਤੇ ਇਹਦੇ ਵਿੱਚ ਜਿਵੇਂ ਮੁਲਤਾਨ ਨੂੰ ਤਾਰਨਾ, ਜਿਹੜਾ ਗੁਰੂ ਜੀ ਨੇ ਮੁਲਤਾਨਪੁਰ ਵਿੱਚ ਪੀਰਾਂ ਫਕੀਰਾਂ ਦਾ ਜਦ ਬੜਾ ਜ਼ੋਰ ਸੀ ਤਾਂ ਲੋ ਗੁਰੂ ਜੀ ਨੇ ਉਹਨਾਂ ਨੂੰ ਜਿਹੜੇ ਉਹ ਕੁਰਾਹੇ ਪਾਏ ਹੋਏ ਸੀ ਤਾਂ ਉਹਨਾਂ ਨੂੰ ਰਾਹੇ ਪਾਇਆ ਸੀਗਾ। ਅਤੇ ਆਹ ਪੰਜੇ ਨਾਲ ਪਹਾੜ ਰੋਕਿਆ ਸੀਗਾ ਜਿਹੜਾ ਗੁਰੂ ਜੀ ਨੇ, ਉਹ ਵਾਲੀ ਪੇਂਟਿੰਗ ਆ। ਆਹ ਜਿਵੇਂ ਸੱਜਣ ਠੱਗ ਨੂੰ ਸਿੱਧੇ ਰਸਤੇ ਪਾਉਣਾ, ਉਹ ਵਾਲੀ ਪੇਂਟਿੰਗ ਆ। ਮਨਸੁਖ ਅਤੇ ਮਨ ਦੀ ਦੱਸਣੀ। ਅਤੇ ਹੁਣ ਚੱਲਦੇ ਅੱਗੇ। ਸਤਿਗੁਰੂ ਜੀ ਦਾ ਅਵਤਾਰ ਅਤੇ ਨਾਮਕਰਨ, ਜਾਂ ਗੁਰੂ ਜੀ ਦਾ ਅਵਤਾਰ ਹੋਇਆ ਸੀਗਾ ਅਤੇ ਨਾਮਕਰਨ ਸੀਗਾ ਉਸ ਟਾਈਮ ਦੀ। ਅਤੇ ਮਾਤਾ ਤ੍ਰਿਪਤਾ ਦੇਵੀ ਜੀ ਦੇ ਕੁੱਖੋਂ ਹੋਇਆ ਸੀ ਉਹਨਾਂ ਦਾ ਅਵਤਾਰ। ਅਤੇ ਆ ਜਦ ਸੱਪ ਨੇ ਗੁਰੂ ਜੀ ਨੂੰ ਛਾਂ ਕੀਤੀ ਸੀਗੀ ਉਸ ਵੇਲੇ ਦੀ ਪੇਂਟਿੰਗ। ਅਤੇ ਅੱਜ ਗੁਰੂ ਜੀ ਨੇ ਵੀਹ ਰੁਪਏ ਦਾ ਖਰਾ ਸੌਦਾ ਕਰਿਆ ਸੀ, ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ ਸੀਗਾ।
ਅਤੇ ਅੱਜ ਗੁਰੂ ਜੀ ਸੁਲਤਾਨਪੁਰ ਆਏ ਸੀਗੇ ਬੇਬੇ ਨਾਨਕੀ ਜੀ ਦੇ ਕੋਲ, ਅਤੇ ਅੱਜ ਜਦੋਂ ਉਹਨਾਂ ਨੇ ਮੋਦੀ ਖਾਨੇ ਦੇ ਵਿੱਚ ਤੇਰਾਂ ਤੇਰਾਂ ਤੋਲਿਆ ਸੀਗਾ, ਉਸ ਟਾਈਮ ਦੀ ਪੇਂਟਿੰਗ। ਅੱਜ ਜਦੋਂ ਮੋਦੀ ਖਾਨੇ ਦਾ ਹਿਸਾਬ ਕਰਨ ਬੈਠੇ ਸੀਗੇ ਤਾਂ ਉਸ ਸਮੇਂ 'ਚ ਦੀ ਪੇਂਟਿੰਗ ਬਣਾਈ ਹੋਈ ਆ। ਜਿਵੇਂ ਉਹਨਾਂ ਦੀ ਸ਼ਿਕਾਇਤ ਕਰਤੀ ਸੀ, ਪਰ ਜਦ ਹਿਸਾਬ ਕਰਿਆ ਤਾਂ ਸਾਰਾ ਹਿਸਾਬ ਠੀਕ ਆਇਆ ਸੀਗਾ। ਆ ਫਕੀਰ ਅਲਦੱਤਾ ਵੱਲੋਂ ਖਰਬੂਜਾ ਭੇਟ ਕਰਕੇ ਵਾਪਸ ਮੰਗਣ, ਉਸ ਟਾਈਮ ਦੀ ਪੇਂਟਿੰਗ ਬਣਾਈ ਗਈ ਹੈ ਇਹ ਵਾਲੀ। ਅਤੇ ਆ ਗੁਰੂ ਜੀ ਦਾ ਬੇਈ ਰਾਹੀਂ ਸੱਚਖੰਡ ਜਾਣਾ, ਜਦੋਂ ਗੁਰੂ ਜੀ ਤਿੰਨ ਦਿਨ ਲਈ ਅਲੋਪ ਰਹੇ ਸੀਗੇ, ਉਸ ਟਾਈਮ ਦੀ ਪੇਂਟਿੰਗ ਬਣਾਈ ਗਈ ਹੈ ਜੀ। ਅਤੇ ਆ ਬੇਬੇ ਨਾਨਕੀ ਜੀ ਦਾ ਸਿਦਕ, ਉਸ ਟਾਈਮ ਦੀ ਪੇਂਟਿੰਗ ਆ। ਆ ਸੱਚਖੰਡ ਤੋਂ ਜਦੋਂ ਮੂਲ ਮੰਤਰ ਲੈ ਕੇ ਤਿੰਨ ਦਿਨ ਬਾਅਦ ਗੁਰੂ ਜੀ ਵਾਪਸ ਆਏ ਸੀਗੇ ਤਾਂ ਉਸ ਟਾਈਮ ਦੀ ਪੇਂਟਿੰਗ ਹੈ ਇਹ ਵਾਲੀ। ਜਦੋਂ ਗੁਰੂ ਜੀ ਨੇ ਜਿਹੜੀ ਪਿੱਤਰ ਪੂਜਾ ਕਰਦੇ ਸੀ ਉਹਦਾ ਖੰਡਨ ਕਰਿਆ ਸੀਗਾ, ਉਸ ਟਾਈਮ ਦੀ ਪੇਂਟਿੰਗ ਆ। ਅਤੇ ਆਹ ਵਾਲੀ ਜਦੋਂ ਗੁਰੂ ਜੀ ਨੇ ਨਮਾਜ਼ ਪੜ੍ਹਨੀ ਸਿਖਾਈ ਸੀਗੀ ਤਾਂ ਉਸ ਟਾਈਮ ਦੀ ਪੇਂਟਿੰਗ ਹੈ ਇਹ ਵਾਲੀ ਵੀ। ਅਤੇ ਗੁਰੂ ਜੀ ਦੇ ਸੱਸ ਸਹੁਰਾ ਆਪਣੀ ਪੁੱਤਰੀ ਨੂੰ ਲੈ ਕੇ ਜਾਣ ਸਮੇਂ ਜਦੋਂ ਗੁਰੂ ਜੀ ਦੇ ਤਿੰਨ ਦਿਨ ਲਈ ਮਤਲਬ ਜਦੋਂ ਬੇਈ ਨਦੀ ਰਾਹੀਂ ਮੂਲ ਮੰਤਰ ਲੈ ਕੇ ਗੁਰੂ ਨਾਨਕ ਦੇਵ ਜੀ ਬਾਹਰ ਆਏ, ਉਸ ਸਮੇਂ ਤੋਂ ਬਾਅਦ ਫਿਰ ਘਰ ਨਹੀਂ ਆਏ। ਫਿਰ ਜਦੋਂ ਮਾਤਾ ਸੁਲੱਖਣੀ ਜੀ ਦੇ ਮਾਤਾ ਚੰਦ ਰਾਣੀ ਅਤੇ ਪਿਤਾ ਮੂਲ ਚੰਦ ਆਏ ਤਾਂ ਮਾਤਾ ਜੀ ਕਹਿਣ ਲੱਗੇ ਕਿ ਸ੍ਰੀ ਚੰਦ ਦੇ ਪਿਤਾ ਜੀ ਤਾਂ ਘਰ ਆਉਂਦੇ ਹੀ ਨਹੀਂ ਹਨ, ਘਰ ਪਰਿਵਾਰ ਦੀ ਕੋਈ ਸਾਰ ਨਹੀਂ ਲੈਂਦਾ। ਮੂਲ ਚੰਦ ਕਹਿੰਦਾ ਕਿ ਤੁਸੀਂ ਸਾਰੇ ਪਿੰਡ ਨਾਲ ਚੱਲੋ। ਬੇਬੇ ਨਾਨਕੀ ਜੀ ਨੇ ਬਹੁਤ ਰੋਕਿਆ, ਨਹੀਂ ਰੁਕੇ ਤਾਂ ਬੇਬੇ ਜੀ ਕਹਿਣ ਲੱਗੇ ਕਿ ਮੇਰੇ ਭਤੀਜੇ ਸ੍ਰੀ ਚੰਦ ਨੂੰ ਛੱਡ ਜਾਵੋ, ਆਪਣਾ ਆਉਣਾ ਜਾਣਾ ਬਣਿਆ ਰਹੇਗਾ ਔਰ ਸਾਂਝ ਬਣੀ ਰਹੇਗੀ। ਆ ਭਾਈ ਫਰਿੰਦਾ ਜੀ ਰਬਾਬ ਭੇਟ ਕਰਦੇ ਹੋਏ, ਜਦੋਂ ਗੁਰੂ ਜੀ ਨੂੰ ਭਾਈ ਫਰਿੰਦਾ ਜੀ ਨੇ ਰਬਾਬ ਭੇਟ ਕਰੀ ਸੀ, ਉਸ ਟਾਈਮ ਦੀ ਪੇਂਟਿੰਗ ਆ। ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਉਦਾਸੀਆਂ ਜਾਣ ਲੱਗੇ ਤਾਂ ਪਤਾ ਲੱਗਣ ਉਪਰੰਤ ਗੁਰਦੁਆਰਾ ਜਿਹੜੇ ਬੇਰ ਸਾਹਿਬ ਜੀ ਦੇ ਸੀਗੇ, ਉੱਥੇ ਦੀ ਪੇਂਟਿੰਗ ਆ। ਅਤੇ ਆ ਭਾਈ ਲਾਲੋ ਨਾਲ ਮਿਲਾਪ, ਜਦੋਂ ਉਹਨਾਂ ਦਾ ਭਾਈ ਲਾਲੋ ਨਾਲ ਮਿਲਾਪ ਹੋਇਆ ਸੀਗਾ ਤਾਂ ਉਸ ਟਾਈਮ ਦੀ ਪੇਂਟਿੰਗ ਬਣਾਈ ਹੋਈ ਆ।
ਲਾਲੋ ਨਾਲ ਮਿਲਾਪ।
ਅਤੇ ਆਹ ਵਾਲੀ ਮਲਕ ਭਾਗੋ ਨੂੰ ਜਦੋਂ ਉਹਨਾਂ ਨੇ ਸਹੀ ਰਸਤੇ ਪਾਇਆ ਸੀਗਾ ਗੁਰੂ ਜੀ ਨੇ ਤਾਂ ਉਸ ਟਾਈਮ ਦੀ ਪੇਂਟਿੰਗ ਆ। ਜੇ ਹੁਣ ਤੁਹਾਨੂੰ ਸਾਰਾ ਇਤਿਹਾਸ ਦੱਸਦੇ ਹਾਂ ਤਾਂ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਅਤੇ ਤੁਹਾਨੂੰ ਜਸਟ ਇਕੱਲੀ ਪੇਂਟਿੰਗ ਹੀ ਦਿਖਾ ਰਹੇ ਹਾਂ। ਬਾਕੀ ਇਤਿਹਾਸ ਤਾਂ ਆਪਾਂ ਨੂੰ ਸਾਰਾ ਇਹਨਾਂ ਦਾ ਪਤਾ ਹੀ ਆ। ਬਾਕੀ ਆ ਜਿਵੇਂ ਬੇਬੇ ਨਾਨਕੀ ਜੀ ਦੇ ਵਿਆਹ ਦੀ ਪੇਂਟਿੰਗ ਔਰ ਤੁਸੀਂ ਦੇਖ ਸਕਦੇ ਹੋ ਬੇਬੇ ਨਾਨਕੀ ਜੀ ਦੇ ਵਿਆਹ ਵਾਲੀ ਪੇਂਟਿੰਗ ਆ ਜੀ। ਅਤੇ ਭੈਣ ਬੇਬੇ ਨਾਨਕੀ ਦਾ ਪਿਆਰ ਸਿਦਕ ਝੱਟ ਹਾਜ਼ਰ ਹੋਏ। ਜਦੋਂ ਬੇਬੇ ਨਾਨਕੀ ਜੀ ਨੇ ਪ੍ਰਸ਼ਾਦਾ ਬਣਾਉਂਦੇ ਹੋਏ ਗੁਰੂ ਜੀ ਨੂੰ ਯਾਦ ਕਰਿਆ ਤਾਂ ਗੁਰੂ ਜੀ ਸੀਗੇ ਜਿਹੜੇ ਉਸੇ ਟਾਈਮ ਹਾਜ਼ਰ ਹੋਏ ਸੀਗੇ, ਉਸ ਟਾਈਮ ਦੀ ਪੇਂਟਿੰਗ ਆ।
ਜਦੋਂ ਆ ਗੁਰੂ ਜੀ ਨੇ ਕੋਹੜੀ ਨੂੰ ਸ਼ਰਾਪ ਮੁਕਤ ਕਰਿਆ ਸੀਗਾ ਤੇ ਉਹਨਾਂ ਦਾ ਕੋਹੜ ਦੂਰ ਕਰਿਆ ਸੀ, ਉਸ ਟਾਈਮ ਦੀ ਪੇਂਟਿੰਗ ਹੈ ਜੀ। ਤੇ ਆਹ ਭਾਈ ਲਹਿਣਾ ਜੀ ਦਾ ਜਦੋਂ ਗੁਰੂ ਨਾਲ ਮਿਲਾਪ ਹੋਇਆ ਸੀਗਾ, ਉਸ ਟਾਈਮ ਦੀ ਇਹ ਵਾਲੀ ਪੇਂਟਿੰਗ ਆ। ਤੇ ਗੁਰੂ ਸਾਹਿਬ ਦਾ ਸਾਰਾ ਇਤਿਹਾਸ ਇਹਨਾਂ ਪੇਂਟਿੰਗਾਂ ਦੁਆਰਾ ਇਸ ਅਜਾਇਬ ਘਰ ਦੇ ਵਿੱਚ ਦਰਸਾਇਆ ਗਿਆ ਹੈ। ਤੇ ਇਹ ਅਜਾਇਬ ਘਰ ਬੇਬੇ ਨਾਨਕੀ ਦੇ ਘਰ ਦੇ ਵਿੱਚ ਬਣਿਆ ਹੋਇਆ ਹੈ ਤੇ ਸਾਰੇ ਇਤਿਹਾਸ ਦੀਆਂ ਇੱਥੇ ਪੇਂਟਿੰਗਾਂ ਤੇ ਤੁਹਾਨੂੰ ਡਿਸਕ੍ਰਿਪਸ਼ਨ ਵੀ ਪ੍ਰੋਪਰਲੀ ਇੱਥੋਂ ਮਿਲ ਜੂਗੀ ਜੀ। ਹਾਂਜੀ, ਮੈਂ ਸਾਰੀ ਮਨੁੱਖਤਾ ਦੇ ਸਾਂਝੇ ਗੁਰੂ। ਜਿਸ ਸਮੇਂ ਅੱਸੀ ਬਾਦੀ ਦਸ ਸੰਮਤ ਪੰਜ ਸੌ ਛਿਆਨਵੇਂ ਨੂੰ ਗੁਰੂ ਜੀ ਜੋਤੀ ਜੋਤ ਸਮਾਏ ਤਾਂ ਕਰਤਾਰਪੁਰ ਵਿੱਚ ਸੰਗਤਾਂ ਦਾ ਬਹੁਤ ਇਕੱਠ ਹੋਇਆ। ਫਿਰ ਮੁਸਲਮਾਨ, ਪਠਾਣਾਂ ਅਤੇ ਹਿੰਦੂਆਂ ਵਿੱਚ ਬਹਿਸ ਹੋਈ। ਮੁਸਲਮਾਨ ਕਹਿਣ ਲੱਗੇ ਸਾਡੇ ਪੀਰ ਨੇ, ਅਸੀਂ ਦਫਨ ਕਰਾਂਗੇ। ਹਿੰਦੂ ਕਹਿਣ ਲੱਗੇ ਕਿ ਅਸੀਂ ਸੰਸਕਾਰ ਕਰਨਾ ਹੈ। ਆਖਰ ਜਦੋਂ ਜਾ ਕੇ ਦੇਖਿਆ ਤਾਂ ਹੈਰਾਨ ਹੋਏ ਕਿ ਸਰੀਰ ਤਾਂ ਹੈ ਹੀ ਨਹੀਂ, ਚਾਦਰ ਅਤੇ ਹੇਠਾਂ ਫੁੱਲ ਕੁਝ ਫੁੱਲ ਸਨ। ਤਾਂ ਫੈਸਲਾ ਇਹ ਹੋਇਆ ਕਿ ਚਾਦਰ ਨੂੰ ਹੀ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਮੁਸਲਮਾਨਾਂ ਨੇ ਦਫਨ ਕੀਤੀ ਔਰ ਹਿੰਦੂਆਂ ਨੇ ਸੰਸਕਾਰ ਕੀਤਾ। ਪਰ ਕੁਦਰਤ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ। ਉਸ ਰਾਤ ਨਦੀ ਚੜ੍ਹੀ ਤੇ ਉਹ ਸੰਸਕਾਰ ਵਾਲਾ ਤੇ ਦਫਨ ਵਾਲੀ ਥਾਂ ਰੋੜ੍ਹ ਕੇ ਲੈ ਗਈ। ਤੇ ਇਸ ਜਗ੍ਹਾ 'ਤੇ ਚਾਦਰ ਦੇ ਦੋ ਹਿੱਸੇ ਕੀਤੇ ਸਨ, ਉਸ ਜਗ੍ਹਾ 'ਤੇ ਦੇਸ਼ ਦੇ ਦੋ ਹਿੱਸੇ ਬਣੇ, ਭਾਵ ਪਾਕਿਸਤਾਨ ਤੇ ਹਿੰਦੁਸਤਾਨ ਦੀ ਸਰਹੱਦ ਬਣੀ।
ਹਾਂਜੀ, ਅਸੀਂ ਆ ਗਏ ਲੁਧਿਆਣੇ। ਆਪਣੇ ਆ ਸਾਰੇ ਬੰਦੇ ਨੇ, ਨੀਂਦ ਚੜੀ ਪਈ ਆ ਸਾਰਿਆਂ ਨੂੰ।
ਲੈ ਲਾ।
ਠੀਕ ਆ।
ਨੀਂਦ ਚੜੀ ਪਈ ਆ।
ਉਰੇ ਦੇਖੋ ਬਈ ਮੰਮਾ, ਮੰਮਾ ਆ ਦੇ। ਤੇ ਅਸੀਂ ਲੁਧਿਆਣੇ ਆ ਗਏ ਆ, ਸੰਗੋਵਾਲ ਪਹੁੰਚਣ ਵਾਲੇ ਆ।
ਗੁਰਫਤਿਹ ਸੌਂ ਕੇ ਉੱਠ ਖੜਿਆ ਜੀ।
ਟ੍ਰੈਫਿਕ ਬਹੁਤ ਆ ਅੱਗੇ, ਸ਼ਾਇਦ ਅਸੀਂ ਖੜਾਈ ਹੋਈ ਆ।
ਦੇਖੋ ਤਾਈ ਗੱਡੀ ਅਸੀਂ ਖੜਾਈ ਆ, ਟ੍ਰੈਫਿਕ ਕਿੰਨਾ ਮਾ।
ਦੀਦੀ ਲੈਣੀ ਆ, ਦੀਦੀ ਲੈ ਕੇ ਜਾਣੀ ਕਿ ਨਾਲ।
ਲਓ ਜੀ, ਬਹੁਤ ਸਾਰੀਆਂ ਰਿਸ਼ਤੇਦਾਰੀਆਂ ਘੁੰਮ ਕੇ ਹੁਣ ਆਪਾਂ ਆ ਗਏ ਹਾਂ ਘਰੇ ਤੇ ਤਕਰੀਬਨ ਵੱਜ ਚੁੱਕੇ ਨੇ ਅੱਠ। ਤੇ ਚਲੋ ਮਿਲਦੇ ਹਾਂ ਹੁਣ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੁਸੀਂ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।